ਗਿੱਦੜਬਾਹਾ ਏਸੀ ਦੀ ਦੁਕਾਨ ਵਿੱਚੋਂ ਦਿਨ ਦਿਹਾੜੇ ਲਗਭਗ 63,000 ਰੁਪਏ ਗੱਲਾ ਤੋੜ ਕੇ ਚੋਰ ਹੋਏ ਫਰਾਰ, ਘਟਨਾ ਸੀਸੀਟੀਵੀ ਕੈਮਰਾ ਵਿੱਚ ਕੈਦ। ਗਿੱਦੜਬਾਹਾ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਯਾਦਵਿੰਦਰ ਯਾਦਵ ਪੁੱਤਰ ਰਜਿੰਦਰ ਯਾਦਵ ਵਾਸੀ ਵਾਰਡ ਨੰਬਰ 18 ਠਾਕਰ ਮਹੱਲਾ ਗਿੱਦੜਬਾਹਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨੇ ਦੱਸਿਆ ਕਿ ਮੈਂ ਇਸ ਪਤੇ ਦਾ ਰਹਿਣ ਵਾਲਾ ਹਾਂ। ਮੇਰੀ ਦੁਕਾਨ ਯਾਦਵ ਏਸੀ ਸੇਲਸ ਕਾਰਪੋਰੇਸ਼ਨ ਵਾਕਿਆ ਰਕਬਾ ਨੇੜੇ ਗਊਸ਼ਾਲਾ ਮੰਦਿਰ ਗੀਤਾ ਹਸਪਤਾਲ ਦੇ ਨਾਲ ਗਿੱਦੜਬਾਹਾ ਵਿਖੇ ਮੌਜੂਦ ਹੈ ਅਤੇ ਅੱਜ ਦੁਪਹਿਰੇ ਸਮਾਂ ਕਰੀਬ 1:30 ਵਜੇ ਮੈਂ ਆਪਣੀ ਦੁਕਾਨ ਨੂੰ ਸ਼ੀਸ਼ੇ ਵਾਲਾ ਜਿੰਦਾ ਲਾ ਕੇ ਸਰਕਾਰੀ ਹਸਪਤਾਲ ਵਿੱਚ ਜ਼ਰੂਰੀ ਕੰਮ ਗਿਆ ਸੀ ਅਤੇ ਜਦੋਂ ਮੈਂ ਸਮਾਂ ਕਰੀਬ 2 ਵਜੇ ਆਪਣੀ ਦੁਕਾਨ ਤੋਂ ਵਾਪਸ ਆਇਆ ਤਾਂ ਵੇਖਿਆ ਕਿ ਸ਼ੀਸ਼ੇ ਵਾਲਾ ਜਿੰਦਾ ਟੁੱਟਿਆ ਹੋਇਆ ਸੀ ਅਤੇ ਗੱਲੇ ਵਿੱਚ ਕਰੀਬ 63,000 ਰੁਪਏ ਮੌਜੂਦ ਸੀ ਅਤੇ ਦੋ ਅਣਪਛਾਤੇ ਬੰਦੇ ਇੱਕ ਬਾਹਰ ਸੀ ਅਤੇ ਇੱਕ ਅੰਦਰ ਮੌਜੂਦ ਸੀ, ਜਿਨ੍ਹਾਂ ਨੇ ਮੇਰੀ ਦੁਕਾਨ ਦੇ ਗੱਲੇ ਵਿੱਚੋਂ 63,000 ਰੁਪਏ ਚੋਰੀ ਕਰ ਲਿਆ ਹੈ। ਇਸ ਘਟਨਾ ਦੀ ਸੀਸੀਟੀਵੀ ਫੁਟੇਜ ਮੇਰੇ ਕੋਲ ਮੌਜੂਦ ਹੈ। ਸੰਬੰਧ ਵਿੱਚ ਉਹਨਾਂ ਨੇ ਗਿੱਦੜਬਾਹਾ ਪੁਲਿਸ ਸਟੇਸ਼ਨ ਵਿੱਚ ਦਰਖਾਸਤ ਦੇ ਕੇ ਮੰਗ ਕੀਤੀ ਕਿ ਇਸ ਸੰਬੰਧੀ ਐਫਆਈਆਰ ਦਰਜ ਕਰਕੇ ਵਿਅਕਤੀਆਂ ਦੀ ਭਾਲ ਕੀਤੀ ਜਾਵੇ, ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਤੇ ਐਸਐਚਓ ਗਿੱਦੜਬਾਹਾ ਦੀਪਿਕਾ ਰਾਣੀ ਨੇ ਕਿਹਾ ਕਿ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਕੀ?
ਮੇਰਾ ਨਾਮ ਜੋਨੀ ਯਾਦਵ ਹੈ ਊਂ ਤਾਂ ਜੀ, ਯਾਦਵਿੰਦਰ ਨਾਮ ਮੇਰਾ ਪੱਕਾ ਹੈ ਜੀ।
ਯਾਦਵਿੰਦਰ ਜੀ, ਕੀ ਗੱਲਬਾਤ ਹੋਈ ਹੈਗੀ ਹੈ?
ਜੀ ਮੈਂ 1:30 ਕੁ ਵਜੇ, ਇੱਕ 20 25 ਦਾ ਟਾਈਮ ਸੀਗਾ ਜੀ, ਤੇ ਇੱਕ ਮੈਨੂੰ ਸਰਕਾਰੀ ਹਸਪੀਟਲ 'ਚ ਕੋਈ ਕੰਮ ਸੀਗਾ ਜੀ। ਮੈਂ 10 ਕੁ ਮਿੰਟ ਉੱਥੇ ਗਿਆ ਸੀ ਸਿਰਫ ਜੀ। ਤੇ ਜਦੋਂ ਮੈਂ ਲੋਕ ਲਾ ਕੇ ਗਿਆ ਸ਼ੀਸ਼ੇ ਨੂੰ ਤੇ ਮੈਂ 10-15 ਮਿੰਟ ਤਾਈਂ ਆਇਆ ਦੁਕਾਨ ਤੇ, 1:45 ਆਇਆ ਮੈਂ ਦੁਕਾਨ ਤੇ ਜੀ। ਤੇ ਮੈਂ ਵੇਖਿਆ ਗੇਟ ਖੁੱਲਾ ਪਿਆ ਦੁਕਾਨ ਦਾ ਜੀ। ਮੈਂ ਚਲੋ ਕਈ ਵਾਰ ਨਾ ਉਹ ਕੋਈ ਆ ਜਾਂਦਾ ਕਸਟਮਰ, ਉਹ ਸਾਡਾ ਨਾ ਲੋਕ ਥੋੜਾ ਜਿਹਾ ਖੁੱਲ ਜਾਂਦਾ ਸੀ, ਖਰਾਬ ਸੀਗਾ ਜੀ ਅੱਗੇ। ਕੱਲ੍ਹ ਹੀ ਪਰਸੋਂ ਹੀ ਹੋਇਆ ਖਰਾਬ ਜੀ। ਤੇ ਜਦੋਂ ਅੰਦਰ ਵੜਿਆ ਜੀ, ਦੇਖਿਆ ਮੈਂ ਚੱਲ ਕੋਈ ਹੈ ਤਾਂ ਹੈ ਨਹੀਂਗਾ, ਪਰ ਜਦੋਂ ਮੇਰੀ ਇੱਕਦਮ ਦਰਾਜ ਤੇ ਨਿਗਾਹ ਪਈ ਜੀ, ਦਰਾਜ ਦਾ ਸਾਡਾ ਸਾਰਾ ਹੀ ਪੱਟਿਆ ਪਿਆ, ਦਰਾਜ ਬਾਹਰ ਨਿਕਲਿਆ ਪਿਆ ਜੀ, ਖਿਲਰਿਆ ਪਿਆ, ਉੱਤੇ ਸਮੈਕਾਂ ਸਮੂਕਾਂ ਪੱਟਿਆ ਪਿਆ। ਜਦੋਂ ਮੈਂ ਵੇਖਿਆ ਮੈਨੂੰ ਘਬਰਾਹਟ ਹੋ ਗਈ, ਮੈਂ ਕਿਹਾ ਕਿਸੇ ਨੇ ਕੋਈ ਛੇੜਛਾੜ ਕੀਤੀ ਹੈ ਦਰਾਜ ਨਾਲ। ਪਰ ਜਦੋਂ ਬਾਅਦ ਚ ਮੈਂ ਜਦੋਂ ਦੇਖਿਆ ਦਰਾਜ 'ਚ ਕੁਝ ਵੀ ਨਹੀਂ ਸੀ ਜੀ, ਉਹਦੇ ਵਿੱਚ ਕੋਈ ਪੇਮੈਂਟ ਦੇ ਗਿਆ ਸੀ ਅੱਜ ਸਾਨੂੰ ਸਵੇਰੇ ਜੀ।
ਕਿੰਨੀ ਪੇਮੈਂਟ ਸੀ? ਕਾਹਦਾ ਕੰਮ ਕਾਰ ਹੈ ਤੁਹਾਡਾ?
ਵੀਰੇ ਆਪਣਾ ਏਸੀਆਂ ਦਾ ਕੰਮ ਹੈ ਜੀ। ਯਾਦਵ ਏਸੀ ਸੇਲਸ ਕਾਰਪੋਰੇਸ਼ਨ ਦੇ ਨਾਮ ਤੋਂ ਆਪਣੀ ਗਊਸ਼ਾਲਾ ਕੋਲੇ ਦੁਕਾਨ ਹੈ ਜੀ, ਗੀਤਾ ਹਸਪੀਟਲ ਦੇ ਨਾਲ।
ਕਿੱਥੇ ਜੇ ਹੈ ਜੀ?
ਤੇ 60,000 ਰੁਪਏ ਪਿਆ ਸੀ ਉਹ ਤੇ 2-3 ਹਜ਼ਾਰ ਰੁਪਏ ਖੁੱਲਾ ਪਿਆ ਸੀਗਾ ਜੀ। ਉਹ ਸਾਰੇ ਪੈਸੇ ਉਹ ਲਿਫਾਫੇ ਲਫੂਫੇ ਪਏ ਸੀਗੇ ਜੀ, ਉਹ ਤਾਂ ਉਵੇਂ ਹੀ ਰੱਖ ਗਿਆ ਬੰਦਾ ਜੀ ਤੇ ਪੈਸੇ ਸਾਰੇ ਲੈ ਗਿਆ ਜੀ ਚੱਕ ਕੇ।
ਕੀ ਦਰਖਾਸਤ ਵਗੈਰਾ ਦੇਤੀ ਤੁਸੀਂ?
ਵੈਸੇ ਅਸੀਂ ਦਰਖਾਸਤ ਦਿੱਤੀ ਹੈ ਜੀ, ਹੁਣੇ ਜੀ ਥਾਣੇ 'ਚ ਖੜੇ ਹਾਂ ਜੀ। ਅਸੀਂ ਬਸ ਆਹੀ ਉਮੀਦ ਕਰਦੇ ਹਾਂ ਜੀ, ਜੇ ਜਿਨ੍ਹਾਂ ਦੀ ਡਿਊਟੀ ਲਾਣਗੇ ਤੇ ਜਲਦੀ ਤੋਂ ਜਲਦੀ ਸਾਨੂੰ ਬੰਦਾ ਲੱਭ ਕੇ ਦੇਣ।
ਦਿਨ ਦਿਹਾੜੇ ਚੋਰੀ ਹੋ ਰਹੀ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਮਨਪਸੰਦ ਦੀ ਖਬਰ ਹੈ ਜੀ, ਭਾਵੇਂ ਸਾਰੀ ਮੰਡੀ ਵਾਸਤੇ ਲਾ ਲਓ, ਆਸੇ-ਪਾਸੇ ਵਾਸਤੇ ਲਾ ਲਓ ਜੀ। ਦਿਨੇ ਚੋਰੀ ਸਭ ਤੋਂ ਮਾੜੀ। ਰਾਤ ਬਰਾਤੇ ਚਲੋ ਮੰਨੇ ਜੀ, ਸੁੱਤੇ ਪਏ ਆ, ਕੋਈ ਆ ਗਿਆ ਜਾ ਵੜਿਆ, ਹਨਾ ਜੀ। ਦਿਨੇ ਚੋਰੀ ਸਭ ਤੋਂ ਮਾੜੀ ਗੱਲ ਹੈ। ਮੇਨ ਰੋਡ ਹੈ ਜੀ, ਨਾਲ ਸਾਡੇ ਉੱਥੇ ਨਾਲ ਰਹਿੰਦੇ ਆ ਘਰ ਦੇ ਵੀ ਰਿਕਸ਼ੇ ਵਾਲੇ, ਨਾਲ ਹੀ ਫੈਮਿਲੀ ਹੈ ਜੀ। ਤੇ ਜੇ ਦਿਨੇ ਹੀ ਚੋਰੀ ਹੋਣ ਲੱਗੀ ਫਿਰ ਤਾਂ ਸਾਨੂੰ ਸ਼ਟਰ ਸਿੱਟ ਕੇ ਜਾਣਾ ਪਿਆ ਕਰੂ ਜੀ ਦੁਕਾਨ ਦਾ, ਹੋਰ ਤਾਂ ਕੀ ਕਰ ਸਕਦੇ ਹਾਂ ਜੀ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ?
ਸਾਡੇ ਆਪਦੇ ਕੈਮਰੇ ਲੱਗੇ ਜੀ, ਕੈਮਰੇ ਚੱਲੀ ਜਾਂਦੇ, ਬੰਦਾ ਸ਼ਰੇਆਮ ਆਇਆ ਅੰਦਰ ਜੀ ਤੇ ਸ਼ਰੇਆਮ ਸਮਾਨ ਚੱਕ ਕੇ ਲੈ ਗਿਆ ਸਾਰੇ।
ਉਹਦੇ ਵਿੱਚ ਆਇਆ ਬੰਦਾ ਜੀ?
ਹਾਂਜੀ, ਜਮਾਂ ਸ਼ਰੇਆਮ ਆਇਆ ਜੀ, ਦਰਾਜ ਪੱਟ ਦਾ, ਪੈਸੇ ਜੇਬ ਚ ਪਾਉਂਦਾ ਜੀ।
ਇੱਕ ਬਾਹਰ ਖੜਾ।
ਇੱਕ ਬਾਹਰ ਖੜਾ, ਦੋ ਜਣੇ ਆ ਜੀ, ਇੱਕ ਬਾਹਰ ਖੜਾ, ਇੱਕ ਅੰਦਰ ਕੰਮ ਕਰੀ ਜਾਂਦਾ ਜੀ।
ਸ਼ੌਕ ਬੁੱਟਰ ਹੈ ਜੀ।
ਬੁੱਟਰ ਸਾਹਿਬ, ਕੀ ਕਹਿਣਾ ਚਾਹੋਗੇ, ਚੋਰੀ ਹੋਈ ਹੈ ਦਿਨ ਦਿਹਾੜੇ?
ਬਸ ਮੈਨੂੰ ਟੈਲੀਫੋਨ ਆਇਆ ਜੋਨੀ ਦਾ ਵੀ ਮੇਰੇ ਵੋਰਡ ਦੇ ਬੰਦੇ ਆ ਇਹ ਵੀ ਬਹੁਤ ਮੇਰੇ ਮਿੱਤਰ ਹੈ, ਕਹਿੰਦੇ ਵੀ ਐਂ ਕਰਕੇ ਚੋਰੀ ਹੋ ਗਈ। ਮੈਂ ਆਇਆ, ਮੈਂ ਦੇਖਿਆ ਵੀ ਇਹਨਾਂ ਦੇ ਜਿਹੜਾ ਡਰਾ ਦੇ ਵਿੱਚੋਂ 63,000 ਰੁਪਏ ਤਕਰੀਬਨ ਕੱਢੇ ਵੇ ਹੈਗੇ ਆ ਤੇ ਬੰਦਿਆਂ ਦੀ ਸੀਸੀਟੀਵੀ ਦੇ ਵਿੱਚ ਵੀ ਫੋਟੋ ਆ ਰਹੀ ਹੈ, ਇੱਕ ਬੰਦਾ ਬਾਹਰ ਖੜਾ ਹੈ, ਇੱਕ ਬੰਦਾ ਅੰਦਰ ਪੈਸੇ ਕੱਢ ਰਿਹਾ ਹੈ। ਤੇ ਮੈਂ ਇਹਨੂੰ ਨਾਲ ਲੈ ਕੇ ਥਾਣੇ ਵਿੱਚ ਆਇਆ, ਹੁਣ ਕੰਪਲੇਂਟ ਕੀਤੀ ਹੈ, ਪੁਲਿਸ ਜਾ ਰਹੀ ਹੈ ਹੁਣੇ।
ਹੂੰ
ਤੇ ਇਸ ਕਰਕੇ ਅਸੀਂ ਇੱਕ ਪੁਲਿਸ ਨੂੰ ਮੈਂ ਜਦੋਂ ਪੁੱਛਿਆ ਮੁੰਸ਼ੀ ਜੀ ਨੂੰ, ਮੈਂ ਕਿਹਾ ਯਾਰ ਇਹ ਕੈਮਰੇ ਤੁਹਾਡੇ ਜਿਹੜੇ ਚੌਂਕ ਦੇ ਵਿੱਚ ਕੈਮਰੇ ਲੱਗੇ ਆ, ਉਹਦੇ ਵਿੱਚ ਬੰਦੇ ਆ ਜਾਣਗੇ। ਕਹਿੰਦਾ ਮੈਨੂੰ ਕਹਿੰਦਾ ਪ੍ਰਧਾਨ ਜੀ ਉਹ ਤਾਂ ਕਹਿੰਦਾ ਕੈਮਰੇ ਹੀ ਖਰਾਬ ਮਤਲਬ ਉੱਥੇ ਹੋਏ ਵੀ ਆ। ਕਮੇਟੀ ਨੇ ਮੇਰੇ ਖਿਆਲ 40 ਲੱਖ ਦੀ ਲਾਗਤ ਨਾਲ ਸ਼ਾਇਦ ਇਹ ਕੈਮਰਿਆਂ ਦਾ ਮੈਨੂੰ ਲੱਗਦਾ ਬਿੱਲ ਪਾਇਆ ਸੀ ਅੱਜ ਤੋਂ ਸਾਲ ਕੁ ਪਹਿਲਾਂ, ਡੇਢ ਸਾਲ ਪਹਿਲਾਂ। ਤੇ ਜਿਹੜੇ ਕੈਮਰੇ ਹੈਗੇ ਉਹ ਖਰਾਬ ਹੋ ਗਏ ਜਾਂ ਉਹਨੂੰ ਕਹਾਂ ਪੇਮੈਂਟ ਨਹੀਂ ਕੀਤੀ, ਉਹ ਕੈਮਰੇ ਵੀ ਬੰਦ ਪਏ ਆ। ਪ੍ਰਸ਼ਾਸਨ ਤੋਂ ਅਸੀਂ ਇਹ ਵੀ ਮੰਗ ਕਰਾਂਗੇ ਵੀ ਇਹ ਕੈਮਰੇ ਜਲਦੀ ਜਲਦੀ ਚਾਲੂ ਕਰਾਏ ਜਾਣ, ਕਿਉਂਕਿ ਕ੍ਰਾਈਮ ਬਹੁਤ ਜ਼ਿਆਦਾ ਅੱਗੇ ਨਾਲੋਂ।
ਹੂੰ
ਕ੍ਰਾਈਮ ਇੰਨਾ ਕੁ ਵੀ ਰਹੇ ਰੱਬ ਦਾ ਨਾਮ ਮੰਨ ਲਓ। ਦਿਨ ਦਿਹਾੜੇ ਜਿਹੜੀ ਚੋਰੀ ਹੈ ਹਰ ਵਪਾਰੀ ਵਾਸਤੇ, ਹਰ ਦੁਕਾਨਦਾਰ ਵਾਸਤੇ ਬਹੁਤ ਵੱਡੀ ਗੱਲ ਹੈ ਵੀ ਇਹ ਬੰਦਾ ਮਨ ਕਰਦਾ ਵੀ ਕੰਮ ਕਿਵੇਂ ਕਰੂਗਾ।
ਹੂੰ
ਜਿਹੜੇ ਬੰਦੇ ਨੇ ਸ਼ਾਮ ਨੂੰ 500-400 ਰੁਪਏ ਕਮਾਉਣਾ, 63,000 ਰੁਪਏ ਦੀ ਜੇਬ ਚੋਂ ਨਿਕਲ ਜਾਣਾ, ਕਿਵੇਂ ਉਹਦਾ ਮਨ ਮਤਲਬ ਉੱਚਾ ਹੋਊਗਾ ਮੰਨ ਲਓ।
ਵਪਾਰੀਆਂ ਦੇ ਮਨ 'ਚ ਕਿੰਨਾ ਕੁ ਡਰ ਹੈ ਜੀ?
ਵਪਾਰੀਆਂ ਦੇ ਮਨ 'ਚ ਪੂਰਾ ਡਰ ਆ, ਅੱਜ ਦੀ ਘੜੀ ਦਾ ਪੂਰਾ ਡਰ ਹੈ ਇਸ ਗੱਲ 'ਚ ਵੀ ਸਾਡੇ ਜਿਵੇਂ ਦਿਨ ਦਿਹਾੜੇ ਚੋਰੀ ਹੋ ਗਈ। ਅਸੀਂ ਡੀਐਸਪੀ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ ਵੀ ਚੰਗੇ ਅਫਸਰ ਦੀ ਤਫਤੀਸ਼ ਕਰਕੇ ਤੇ ਪਰਚਾ ਦਰਜ ਕਰਕੇ ਤੇ ਚੰਗਾ ਉਹਦੇ ਕਟਾਪਾ ਚੜਾਇਆ ਜਾਵੇ ਮੰਨ ਲਾ। ਫਿਰ ਜੇਕਰ ਸ਼ਾਇਦ ਆ ਕੇ ਵਪਾਰੀਆਂ ਨੂੰ ਜਿਹੜਾ ਹੈਗਾ ਵੀ ਇਹ ਮਿਲੂਗਾ, ਨਿਆਂ ਮਿਲੂਗਾ, ਨਹੀਂ ਤਾਂ ਵਰਨਾ ਇਹ ਕਹਿਣਗੇ ਵੀ ਯਾਰ ਪਤਾ ਨਹੀਂ ਚੋਰੀ ਕਿਵੇਂ ਹੋਣ ਲੱਗ ਪਈ ਤੇ ਬੰਦੇ ਨੇ ਕੰਮ ਹੀ ਨਹੀਂ ਕਰਨਾ ਕਿਸੇ ਨੇ।